ਐਤਵਾਰ ਵਾਲੇ ਦਿਨ ਜਿਸ ਦਿਨ ਵਿਸਾਖੀ ਦਾ ਦਿਹਾੜਾ ਸੀ ਮੈਨੂੰ ਇੱਕ ਵਰਕਰ ਦਾ ਫੋਨ ਆਇਆ ਮੈਂ ਆਪਣੀ ਸੁਭਾਅ ਦੇ ਅਨੁਸਾਰ ਫੋਨ ਚੱਕਿਆ ਕਿਉਂਕਿ ਕੋਈ ਸਧਾਰਨ ਵੀ ਵਰਕਰ ਮੈਨੂੰ ਫੋਨ ਕਰੇ ਤਾਂ ਹਮੇਸ਼ਾ ਫੋਨ ਮੈਂ ਆਪਣਾ ਆਪ ਚੁੱਕ ਲੈਂਦਾ ਜਿਸ ਵੇਲੇ ਉਹਨੇ ਫੋਨ ਕੀਤਾ ਮੈਂ ਸੋਚਿਆ ਕੋਈ ਅਕਾਲੀ ਵਰਕਰ ਹੋਏਗਾ ਜਿਹਨੂੰ ਵਿਰਾਸਤ ਵਿੱਚ ਸਿੱਖੀ ਮਿਲੀ ਹੋਏਗੀ ਜਿਨੂੰ ਵਿਰਾਸਤ ਵਿੱਚ ਅਕਾਲੀ ਦਲ ਦਾ ਪਿਆਰ ਸਤਕਾਰ ਮਿਲਿਆ ਹੋਵੇਗਾ ਤੇ ਉਹਦੇ ਵਾਸਤੇ ਅਕਾਲੀ ਦਲ ਇੱਕ ਬਹੁਤ ਵੱਡੀ ਪੰਥਕ ਪਾਰਟੀ ਦੇ ਨਾਲ ਪਿਆਰ ਰਹੀ ਕਰ ਤੇ ਉਹ ਜ਼ਰੂਰ ਸਿੱਖੀ ਸਰੂਪ ਵਾਲਾ ਹੋਵੇਗਾ ਸਿਰ ਤੇ ਦਸਤਾਰ ਹੋਵੇਗੀ ਚਿਹਰੇ ਤੇ ਦਾੜਾ ਪ੍ਰਕਾਸ਼ ਹੋਵੇਗਾ ਤਾਂ ਉਹ ਸਿੱਖੀ ਨਾਲ ਅਕਾਲੀ ਦਲ ਨਾਲ ਸੰਬੰਧਤ ਹੋਏਗਾ ਪਰ ਮੈਨੂੰ ਇਹ ਨਹੀਂ ਸਮਝ ਆਂਦੀ ਆਈ ਕਿ ਭਗੋੜਾ ਦਲ ਤੇ ਵਰਕਰਾਂ ਨੇ ਅੱਜ ਕਿਸ ਤਰ੍ਹਾਂ ਦੀ ਬਾਤਨੀ ਸ਼ੁਰੂ ਕੀਤੀ ਕਿ ਇੱਕ ਔਰਤ ਦੇ ਨਾਲ ਜਾਂ ਇੱਕ ਬੀਬੀ ਦੇ ਨਾਲ ਇਸ ਧਰਮ ਨਾਲ ਗੱਲ ਕਰਨੀ ਤੇ ਗੱਲ ਕਰਨ ਤੋਂ ਇਲਾਵਾ ਬਿਨਾਂ ਪੁੱਛੇ ਤੋਂ ਰਿਕਾਰਡਿੰਗ ਕਰ ਲੈਣੀ ਫਿਰ ਨਾਲ ਵੀਡੀਓ ਬਣਾਣੀ ਮੈਂ ਸੋਚ ਨਹੀਂ ਸਕਦਾ ਕਿਉਂਕਿ ਮੇਰੇ ਤੇ ਦਿਮਾਗ ਸੀ ਕਿ ਸ਼ਾਇਦ ਇਹਦੇ ਅਕਾਲੀ ਦਲ ਦਾ ਦੰਗਤ ਹੋਵੇ ਇਹ ਮੇਰੇ ਨਾਲ ਗੱਲ ਕਰੇਗਾ ਤੇ ਅਸੀਂ ਕੋਈ ਵਿਚਾਰ ਪੇਸ਼ ਕਰਾਂਗੇ ਔਰ ਜਿਸ ਵੱੱਲ ਤੇ ਵੀ ਜਿਹਨਾਂ ਨਾਲ ਉਹ ਗੱਲਾਂ ਕੀਤੀਆਂ ਮੈਨੂੰ ਬਹੁਤ ਅਫਸੋਸ ਹੋਇਆ ਤੇ ਮੈਂ ਸੋਚਿਆ ਹੀ ਸੀ ਕਿ ਅਕਾਲੀ ਅੱਜ ਇਸ ਕਰਤਾਰ ਦੇ ਹੋਗੇ ਕਿ ਧੀਆਂ ਭੈਣਾਂ ਦੀ ਕਤਾਰ ਕੁਸ਼ੀ ਕਰਨਾ ਪਵੇ ਔਰਤ ਦੀ ਕੋਈ ਇੱਜ਼ਤ ਨਾਲ ਦੇ ਹੱਥ ਚ ਨਹੀਂ ਇਹਨਾਂ ਦੇ ਦਿਮਾਗ ਚ ਨਹੀਂ ਰਹੀ ਅਕਾਲੀ ਕਦੀ ਇਸ ਤਰ੍ਹਾਂ ਕਰ ਨਹੀਂ ਸਕਦਾ ਉਹ ਪੰਥ ਪਰਸਤੀ ਹੋ ਸਕਦਾ ਪਰ ਉਸ ਤੋਂ ਵੀ ਵੱਧ ਜਦੋਂ ਮੈਂ ਦੇਖਿਆ ਕਿ ਉਹਦੀ ਫੋਟੋ ਦੇਖੀ ਵੀਡੀਓ ਦੇਖੀ ਫਿਰ ਮੈਨੂੰ ਥੋੜਾ ਸਕੂਨ ਵੀ ਮਿਲ ਗਿਆ ਕਿ ਵਾਕਈ ਜੋ ਮੈਂ ਸੋਚਦੀ ਸੀ ਵੀ ਅਕਾਲੀ ਸਿੱਖੀ ਸਰੂਪ ਵਾਲਾ ਬਾਈਕਾ ਉਹਦੇ ਮੂੰਹੋਂ ਇਸ ਤਰੀ ਦੀ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਪਰ ਮੈਨੂੰ ਪਤਾ ਨਹੀਂ ਸੀ ਕਿ ਇਹ ਸਿਰਫ ਰਿਆਈ ਸੀਗਾ ਜਿਹੜਾ ਕਿ ਨਾਸਿਰ ਤੇਵਾਲ ਸੀ ਨਾ ਚਿਹਰੇ ਤੇ ਕੋਈ ਦਾੜਾ ਸੀ ਇਸ ਕਰਕੇ ਸਿਰਫ ਰਿਆਈ ਜਿਹੜਾ ਬੰਦਾ ਸੀ ਉਹ ਮੇਰੇ ਨਾਲ ਗੱਲ ਕਰ ਰਿਹਾ ਸੀ ਔਰ ਸਭ ਤੋਂ ਵੱਡੀ ਉਦੋਂ ਵੀ ਦੁੱਖ ਲੱਗਾ ਕਿ ਜਦੋਂ ਪਗਵੜਾ ਦਲ ਦੇ ਪ੍ਰਧਾਨ ਨੇ ਆਪਣੇ ਹੀ ਪੇਜ ਦੇ ਉੱਤੇ ਫੇਸਬੁੱਕ ਦੇ ਉੱਤੇ ਇਹਨੂੰ ਵਾਇਰਲ ਕੀਤੀ। ਯੂਥ ਅਕਾਲੀ ਦਲ ਨੇ ਸਾਰੇ ਨੇ ਵਾਇਰਲ ਕੀਤੀ। ਇਹਨਾਂ ਦੇ ਆਈਟੀ ਵਿੰਗ ਨੇ ਇਹਨੂੰ ਵਾਇਰਲ ਕੀਤੀ। ਕੀ ਦੱਸਣਾ ਚਾਹੁੰਦੇ ਸੀ? ਤੁਸੀਂ ਤੇ ਪਹਿਲਾਂ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਪਗਵੜੇ ਹੋ। ਤੁਸੀਂ ਤੇ ਪਹਿਲਾਂ ਜਥੇਦਾਰਾਂ ਦਾ ਵੀ ਕਿਰਦਾਰ ਕੁਸ਼ੀ ਕੀਤੀ ਹੈ ਤੇ ਫਿਰ ਤੁਸੀਂ ਇੱਕ ਔਰਤਾਂ ਨੂੰ ਤੇ ਕਦੀ ਬਖਸ਼ਿਆ ਹੀ ਨਹੀਂ। ਤਰ ਤੋ ਆਸ ਨਹੀਂ ਸੀ ਮੈਨੂੰ। ਪਰ ਜਿਹੜੇ ਅਕਾਲ ਤਖਤ ਸਾਹਿਬ ਦੇ ਨਹੀਂ ਹੋ ਸਕੇ। ਉਹ ਕਿਸੇ ਔਰਤ ਦੇ ਕਿਸੇ ਇਜਤਤਾਂ ਦੇ ਕਿਸ ਤਰ੍ਹਾਂ ਹੋਣਗੀ ਸੋ ਮੈਂ ਸਭੀ ਦੀ ਹੈ ਕਿ ਇਹ ਹੀ ਕਾਰਨ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਇਹੋ ਜਿਹੇ ਵਿਅਕਤੀਆਂ ਦੇ ਸਿਰਾਂ ਤੇ ਉੱਥਰੇਗਾ ਤਾਂ ਇਸੇ ਕਾਰਨ ਇਹ ਅਸੀਂ ਇੱਕ ਸੀੜ ਤੇ ਆ ਕੇ ਰਹਿ ਗਏ ਅੱਜ ਤਕਲੀਫ ਹੈ ਕਿ ਸ਼੍ਰੀਕਾਤਾ ਸਾਹਿਬ ਤੋਂ ਭਗੋੜਾ ਦਲ ਜਿਹੜਾ ਬੜਿਆ ਉਹਨੇ ਆਪਣੇ ਵਰਕਰ ਇਸ ਤਰ੍ਹਾਂ ਦੇ ਰੱਖ ਕੇ ਬਦਤਮੀਜ਼ੀ ਕਰਕੇ ਤੇ ਅੱਜ ਸ਼੍ਰੋਮਣੀ ਕਾਲੀ ਦਲ ਨੂੰ ਬਹੁਤ ਬੜੀ ਢਾਲ ਆ ਰਹੀ ਹੈ ਬਹੁਤ ਵੱਡੀ ਜਦੋਂ ਮੈਂ ਸੁਣਿਆ ਸੀ ਮੈਂ ਸੋਚਿਆ ਕਾਲੀ ਵਰਕਰ ਸੁਣਨਾ ਮੇਰਾ ਪਸੰਦ ਦਾ ਪੰਥ ਕੋਈਗਾ ਸੋਚ ਵੀ ਚੰਗੀ ਹੋਏਗੀ ਪਰ ਪਤਾ ਨਹੀਂ ਸੀ ਕਿ ਇਸ ਤਰ੍ਹਾਂ ਦੀ ਸਿਰਫ ਜਿਹੜੀ ਹੈ ਬਿਲਕੁਲ ਕੋਨ ਨੂੰ ਕੋਈ ਪੰਥ ਦੀਆਂ ਗੱਲਾਂ ਕਰਨ ਤੇ ਪੰਥਾਂ ਧਰੱਖਣ ਸੋ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਹੁਣ ਇਹ ਹੋਛੇ ہتھیار ਨਾ ਵਰਤੋ ਰਿਕਾਰਡਿੰਗ ਚੋਰੀ ਕਰਨੇ ਇੱਕ ਜੁਰਮ ਹੈ ਰਿਕਾਰਡਿੰਗ ਬਿਨਾਂ ਪੁੱਛੇ ਤੋਂ ਕਰਨੀ ਇੱਕ ਜੁਰਮ ਹੈ ਕਿਸੇ ਦੀ ਕਿਰਦਾਰ ਕੁਸ਼ੀ ਕਰਨੀ ਇੱਕ ਵੱਡਾ ਜੁਰਮ ਹੈ ਸੋ ਸੁਚੇਤ ਰਹੋ ਮਤ ਸੋਚਿਓ ਕਿ ਤੁਸੀਂ ਇਸ ਦਾ ਕਰਕੇ ਸ਼੍ਰੋਮਣੀ ਅਕਾਲੀ ਦਲ ਜੋ ਇਸ ਵੇਲੇ 71 ਸਾਹਿਬ ਜੀ ਦੀ ਸਰਪ੍ਰਸਤੀ ਹੇਠ ਚੱਲ ਰਹੀ ਹੈ ਇਹਨੂੰ ਤੁਸੀਂ ਕਿਤੇ ਡੀਮੋਟੀਵੇਟ ਕਰ ਸਕੋਗੇ ਜਾਂ ਤੁਸੀਂ ਇਹੋ ਜਿਹੀਆਂ ਗੱਲਾਂ ਕਰਕੇ ਕਿਸੇ ਨੂੰ ਨੀਮਾ ਦਿਖਾ ਸਕੋਗੇ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥਲੇ ਜੋ ਵੀ ਰਹੇਗਾ ਕੋਈ ਚੜ੍ਹਦੀ ਕਲਾ ਚ ਰਹੇਗਾ